ਹੁਣ ਤੁਸੀਂ ਕਮੈਂਟ ਲਿਖ ਕੇ ਦੱਸੋ ਕਿ ਇਸ ਨੂੰ ਇੱਕ ਹੋਰ U-TRAN ਕਿਹਾ ਜਾਏਗਾ, ਘਰ ਵਾਪਸੀ ਕਹੀ ਜਾਏਗੀ ਜਾਂ ਫਿਰ ਸਿਰੇ ਦੀ ਮੌਕਾ ਪ੍ਰਸਤੀ ਕਹੀ ਜਾਏਗੀ। ਕੱਲ੍ਹ ਇੱਕ ਬਹੁਤ ਵੱਡੀ ਖਬਰ ਆਈ ਕਿ ਅਨਮੋਲ ਗਗਨ ਮਾਨ ਨੇ ਅਸਤੀਫਾ ਦੇ ਦਿੱਤਾ ਹੈ, ਐਮਐਲਏ ਤੋਂ ਵੀ ਅਸਤੀਫਾ, ਆਮ ਆਦਮੀ ਪਾਰਟੀ ਤੋਂ ਵੀ ਅਸਤੀਫਾ ਤੇ ਸਿਆਸਤ ਛੱਡਣ ਦਾ ਵੀ ਐਲਾਨ। ਤੇ ਅੱਜ ਇੱਕ ਹੋਰ ਖਬਰ ਆਈ ਕਿ ਅਨਮੋਲ ਗਗਨ ਮਾਨ ਨੇ ਆਪਣਾ ਅਸਤੀਫਾ ਵਾਪਸ ਲੈ ਲਿਆ ਹੈ ਕਿਉਂਕਿ ਪਾਰਟੀ ਨੇ ਉਹਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ। ਤੇ ਹੁਣ ਇਸ ਨੂੰ ਕਿਹਾ ਕੀ ਜਾਊਗਾ? ਦੇਖੋ ਜੀ, ਅਨਮੋਲ ਗਗਨ ਮਾਨ ਦਾ ਵੀ ਬਿਆਨ ਅੱਜ ਆਇਆ ਤੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਵੀ ਆ ਗਿਆ ਤੇ ਨਾਲ ਦੀ ਨਾਲ ਅਮਨ ਅਰੋੜਾ, ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸਾਹਿਬ ਨੇ, ਉਹਨਾਂ ਦਾ ਬਿਆਨ ਵੀ ਆ ਗਿਆ। ਇਸ ਮਾਮਲੇ ਦੇ ਉੱਪਰ ਜਿਹੜੇ ਸਪੀਕਰ ਸੰਧਵਾਂ ਸਾਹਿਬ ਨੇ, ਉਹਨਾਂ ਦਾ ਬਿਆਨ ਵੀ ਚਰਚਾ ਦੇ ਵਿੱਚ ਹੈ। ਪੂਰੀ ਗੱਲ ਮੈਂ ਤੁਹਾਨੂੰ ਦੱਸਦਾ ਮਿੱਤਰ ਪਿਆਰਿਓ। ਪਹਿਲੀ ਤਾਂ ਗੱਲ ਇਹ, ਜਿਹੜੀ ਮੌਜੂਦਾ ਦੌਰ ਦੀ ਸਿਆਸਤ ਹੈ, ਇਹਨੂੰ ਬਹੁਤਾ ਸੀਰੀਅਸ ਨਾ ਲਿਆ ਕਰੋ। ਬਹੁਤ ਸਾਰੇ ਲੋਕ ਨੇ ਜਿਹੜੇ ਉਹ ਜਦੋਂ ਕੋਈ ਪਾਰਟੀ 'ਚ ਆਉਂਦਾ ਹੈ ਤੇ ਜਦੋਂ ਕੋਈ ਪਾਰਟੀ ਛੱਡਦਾ ਹੈ, ਉਹਨੂੰ ਬੜਾ ਸੀਰੀਅਸਲੀ ਲੈਂਦੇ ਨੇ। ਲੋਕੀ ਐਂ ਸੋਚਣ ਲੱਗ ਪੈਂਦੇ ਨੇ ਵੀ ਸ਼ਾਇਦ ਇਹ ਹਲਕੇ ਦੇ ਲੋਕਾਂ ਵਾਸਤੇ ਜਾਂ ਸਮਾਜ ਦੀ ਭਲਾਈ ਵਾਸਤੇ ਕੋਈ ਫੈਸਲਾ ਲਿਆ ਜਾ ਰਿਹਾ ਹੈ। ਵੇਖੋ, ਜਦੋਂ ਵੀ ਇਸ ਮੌਜੂਦਾ ਦੌਰ ਦੀ ਇਹ ਮੌਕਾ ਪ੍ਰਸਤ ਰਾਜਨੀਤੀ ਹੈ, ਇਹ ਸਵਾਰਥੀ ਰਾਜਨੀਤੀ ਹੈ, ਇਹਦੇ ਵਿੱਚ ਜਦੋਂ ਵੀ ਕੋਈ ਕਿਸੇ ਪਾਰਟੀ 'ਚ ਸ਼ਾਮਲ ਹੁੰਦਾ ਹੈ ਤਾਂ ਉਹ ਕਹਿੰਦਾ ਹੈ ਕਿ ਮੈਂ ਪੰਜਾਬ ਦੇ ਹਿੱਤ ਵਾਸਤੇ, ਮੈਂ ਲੋਕ ਸੇਵਾ ਵਾਸਤੇ, ਮੈਂ ਸਮਾਜ ਲਈ ਕੰਮ ਕਰਨ ਆਇਆ। ਪਰ ਆਇਆ ਕਾਹਦੇ ਲਈ ਹੁੰਦਾ ਹੈ? ਆਪਣੀ ਸੇਵਾ ਕਰਨ ਵਾਸਤੇ, ਆਪਣੇ ਘਰ ਦੀ ਸੇਵਾ ਕਰਨ ਵਾਸਤੇ, ਆਪਣੀਆਂ ਜਾਇਦਾਦਾਂ ਵਧਾਉਣ ਵਾਸਤੇ, ਅਹੁਦਿਆਂ ਵਾਸਤੇ, ਇਹ ਸਾਰੇ ਕੁਝ ਵਾਸਤੇ। ਤੇ ਜਦੋਂ ਕੋਈ ਪਾਰਟੀ ਕੋਈ ਛੱਡਦਾ ਹੈ, ਉਦੋਂ ਵੀ ਅਕਸਰ ਇਦਾਂ ਦੇ ਬਿਆਨ ਆਉਂਦੇ ਨੇ ਕਿ ਮੈਂ ਪੰਜਾਬ ਦੇ ਹਿੱਤ ਲਈ, ਮੈਂ ਲੋਕਾਂ ਦੇ ਹਿੱਤ ਲਈ ਮੈਂ ਮੈਂ ਇਹ ਕੁਰਬਾਨੀ ਕਰ ਰਿਹਾ। ਪਰ ਅਸਲ ਦੇ ਵਿੱਚ ਇਹ ਸਿਰੇ ਦੀ ਮੌਕਾ ਪ੍ਰਸਤੀ ਹੁੰਦੀ ਆ ਪਿਆਰਿਓ। ਹੁਣ ਅੱਜ ਅਨਮੋਲ ਗਗਨ ਮਾਨ ਦਾ ਬਿਆਨ ਆਇਆ ਐਕਸ ਦੇ ਉੱਪਰ ਵੀ ਮੈਂ ਪਾਰਟੀ ਦਾ ਫੈਸਲਾ ਮੰਨ ਲਿਆ ਤੇ ਮੈਂ ਆਪਣਾ ਅਸਤੀਫਾ ਵਾਪਸ ਲੈਣਾ। ਤੇ ਪਹਿਲਾਂ ਅਮਨ ਅਰੋੜਾ ਨੇ ਇੱਕ ਪੋਸਟ ਪਾਈ ਆ, ਜਿਹੜੀ ਫੋਟੋ ਆਪਾਂ ਲਾਈ ਹੋਈ ਆ ਸਾਈਡ ਤੇ। ਅਮਨ ਅਰੋੜਾ ਨੇ ਇਹ ਕਿਹਾ ਵੀ ਅੱਜ ਪਾਰਟੀ ਪ੍ਰਧਾਨ ਅਮਨ ਅਰੋੜਾ ਸਾਹਿਬ ਅਨਮੋਲ ਗਗਨ ਮਾਨ ਦੇ ਘਰ ਗਏ ਤੇ ਉੱਥੇ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਗੱਲਬਾਤ ਕਰਕੇ ਤੇ ਫਿਰ ਅਨਮੋਲ ਗਗਨ ਮਾਨ ਨੂੰ ਕਹਿ ਦਿੱਤਾ ਵੀ ਤੁਹਾਡਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਜਾਵੇਗਾ। ਤੇ ਫਿਰ ਅਨਮੋਲ ਗਗਨ ਮਾਨ ਨੇ ਕਹਿਤਾ ਵੀ ਵੇਖੋ ਜੀ, ਅਰਵਿੰਦ ਕੇਜਰੀਵਾਲ ਸਾਹਿਬ ਦੇ ਕਹਿਣ ਤੇ ਮੈਂ ਆਪਣਾ ਅਸਤੀਫਾ ਵਾਪਸ ਲੈਨੀ ਆ। ਹੁਣ ਇਹ ਚੱਲ ਕੀ ਰਿਹਾ ਹੈ? ਇਹਦੇ ਉੱਪਰ ਫਿਰ ਮੁੱਖ ਮੰਤਰੀ ਭਗਵੰਤ ਮਾਨ ਦੀ ਟਿੱਪਣੀ ਆਈ। ਉਹ ਕਹਿੰਦੇ ਕਿ ਕਈ ਵਾਰੀ ਕੁਝ ਲੋਕ ਜਜ਼ਬਾਤੀ ਹੋ ਕੇ ਕੋਈ ਫੈਸਲਾ ਲੈ ਲੈਂਦੇ ਆ ਤੇ ਲੋਕਾਂ ਨੂੰ ਪਾਰਟੀ 'ਚ ਆਉਣਾ ਚਾਹੀਦਾ ਹੈ, ਛੱਡਣਾ ਨਹੀਂ ਚਾਹੀਦਾ। ਹੁਣ ਮੁੱਖ ਮੰਤਰੀ ਦੇ ਇਹ ਬਿਆਨ ਦੇ ਵੀ ਕੁਝ ਅਰਥ ਨੇ, ਸਾਰੀ ਗੱਲ ਆਪਾਂ ਕਰਦੇ ਹਾਂ। ਪਹਿਲਾਂ ਤਾਂ ਮਿੱਤਰ ਪਿਆਰਿਓ, ਆਪਣੇ ਚੈਨਲ ਨੂੰ ਤੁਸੀਂ ਨਾ ਸਬਸਕ੍ਰਾਈਬ ਤੇ ਫੋਲੋ ਕਰ ਲਵੋ ਤੇ ਜਿਹੜਾ ਘੰਟੀ ਵਾਲਾ ਬੈਲ ਵਾਲਾ ਬਟਨ ਹੈ ਉਹ ਜ਼ਰੂਰ ਦੱਬ ਦਿਓ ਤਾਂ ਕਿ ਤੁਹਾਡੇ ਕੋਲ ਟਾਈਮ ਤੇ ਸੂਚਨਾਵਾਂ ਪਹੁੰਚਦੀਆਂ ਰਹਿਣ। ਹਾਂ, ਹੁਣ ਵੇਖੋ, ਜਿਹੜੀ ਇਹ ਸਾਰੀ ਗੱਲਬਾਤ ਅੱਜ ਆਈ ਹੈ ਇਹ ਬਿਲਕੁਲ ਬਾਹਰੀ ਦਿਖਾਵਾ ਹੈ ਕਿ ਅਨਮੋਲ ਗਗਨ ਮਾਨ ਇੰਨੀ ਕਮਲੀ ਹੈ ਕਿ ਉਹਨੂੰ ਇੰਨੀ ਨਹੀਂ ਸਮਝ ਹੈਗੀ ਕਿ ਉਹ ਮਾੜੀ ਜਿਹੀ ਗੱਲ ਤੇ ਉਹਨੇ ਅਸਤੀਫਾ ਦੇ ਦਿੱਤਾ ਪਹਿਲਾਂ, ਤੇ ਫਿਰ ਉਹਨਾਂ ਨੇ ਮਾੜਾ ਜਿਹਾ ਘਰ ਜਾ ਕੇ ਕਹਿਤਾ ਨਾ ਨਾ ਨਾ, ਤੇ ਅਸਤੀਫਾ ਵਾਪਸ ਲੈ ਲਿਆ। ਹੱਦ ਹੋ ਗਈ। ਕੀ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਰਹਿ ਚੁੱਕੇ ਨੇ ਅਨਮੋਲ ਗਗਨ ਮਾਨ, ਉਹਨਾਂ ਦਾ ਜਿਹੜੀ ਅਕਲ ਦਾ ਪੱਧਰ ਹੈ ਉਹ ਜਵਾਕਾਂ ਨਾਲੋਂ ਵੀ ਘੱਟ ਹੈ। ਕੀ ਅਸਤੀਫਿਆਂ ਦੇ ਵੱਡੇ ਫੈਸਲੇ ਇੱਕਦਮ ਲੈਣੇ ਤੇ ਫਿਰ ਇੱਕਦਮ ਵਾਪਸ ਲੈ ਲੈਣੇ, ਕੀ ਇਹ ਬਚਕਾਨਾ ਹਰਕਤ ਨਹੀਂ? ਜਿਹੜੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਕਹੀ ਹੈ ਉਹਦਾ ਅਰਥ ਵੀ ਇਹੋ ਹੀ ਹੈ। ਉਹਨਾਂ ਨੇ ਕਿਹਾ ਕਿ ਕਈ ਲੋਕ ਜਜ਼ਬਾਤੀ ਹੋ ਕੇ ਕਾਹਲੀ 'ਚ ਕੋਈ ਫੈਸਲਾ ਲੈ ਲੈਂਦੇ ਨੇ ਤੇ ਜੋ ਠੀਕ ਨਹੀਂ ਹੈ। ਇਹਦਾ ਮਤਲਬ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਅਨਮੋਲ ਗਗਨ ਮਾਨ ਨੂੰ ਕੋਈ ਮੈਚੁਰ ਜਾਂ ਬਹੁਤ ਡੂੰਘੀ ਸਮਝ ਵਾਲੇ ਨਹੀਂ ਸਮਝਦੇ ਹੋਣੇ, ਤਾਂ ਹੀ ਉਹਨਾਂ ਨੇ ਕਿਹਾ ਕਿ ਜਜ਼ਬਾਤੀ ਹੋ ਕੇ। ਹੁਣ ਪੋਲਿਟਿਕਸ, ਰਾਜਨੀਤੀ ਦੇ ਵਿੱਚ ਫੈਸਲੇ ਮਾੜੀ ਜਿਹੀ ਗੱਲ ਤੋਂ ਜਜ਼ਬਾਤੀ ਹੋ ਕੇ ਥੋੜ੍ਹਾ ਲੈ ਜਾਂਦੇ ਨੇ। ਹੁਣ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੋਣਾ ਵੀ ਭਾਈ ਜੇ ਜਾ ਕੇ ਪਾਰਟੀ ਪ੍ਰਧਾਨ ਨੇ ਗੱਲ ਕੀਤੀ ਹੈ ਤਾਂ ਫਿਰ ਤਾਂ ਵਾਪਸ ਲੈਣਾ ਹੀ ਪੈਣਾ ਸੀ, ਫਿਰ ਐਡੀ ਕਾਹਲ ਕੀ ਸੀ ਅਸਤੀਫਾ ਦੇਣ ਦੀ? ਦੇਖੋ, ਗੱਲ ਸਿੱਧੀ ਹੈ, ਪਾਰਟੀ ਦੇ ਵਿੱਚ ਮਸਲੇ ਵੱਡੇ ਬਣੇ ਪਏ ਨੇ। ਜੋ ਜਾਣਕਾਰੀਆਂ ਨਿਕਲ ਕੇ ਆਸੋ ਪਾਸੋਂ ਆ ਰਹੀਆਂ ਨੇ, ਜਿਵੇਂ ਦੂਜੀਆਂ ਪਾਰਟੀਆਂ 'ਚ ਕਈ ਤਰ੍ਹਾਂ ਦੇ ਖਿਲਾਰੇ ਵੱਡੇ ਪੈ ਚੁੱਕੇ ਨੇ ਤੇ ਅੱਡੋ ਪਾਟੀ ਹੋਈਆਂ ਪਈਆਂ ਨੇ, ਜਿਵੇਂ ਅਕਾਲੀ ਦਲ ਦਾ ਪੰਜਾਬ 'ਚ ਹਾਲ ਹੋਇਆ ਪਿਆ, ਉਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਅੰਦਰ ਵੀ ਬਹੁਤ ਖਿਲਾਰੇ ਪਏ ਹੋਏ ਨੇ। ਦਬੜੂ ਕੁਸਰੂ ਨੱਪ ਘੁੱਟ ਕਰਕੇ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੁੰਵਰ ਵਿਜੇ ਪ੍ਰਤਾਪ ਦਾ ਜਿਹੜਾ ਪਿਛਲੇ ਦਿਨੀਂ ਪਾਰਟੀ ਚੋਂ ਕੱਢਿਆ ਜਾਣਾ, ਇਹ ਵੀ ਇਸੇ ਖਿਲਾਰੇ ਦਾ ਹੀ ਇੱਕ ਨਤੀਜਾ ਹੈ। ਬਹੁਤ ਸਾਰੇ ਬਾਹਲੇ ਸਿਆਣੇ ਵੀਰ ਕਹਿ ਦਿੰਦੇ ਨੇ, ਲੈ ਜੇਕਰ ਕੋਈ ਇੱਕ ਅਸਤੀਫਾ ਦੇ ਜੇ ਤੇ ਪਾਰਟੀ ਦਾ ਖਿਲਾਰਾ ਥੋੜ੍ਹਾ ਹੈ ਤੇ ਹੋਰ ਇਹ ਖਿਲਾਰੇ ਤੋਂ ਬਿਨਾਂ ਹੀ ਆ। ਅਜੇ ਤਾਂ ਢਕੀ ਰਿੱਝਦੀ ਪਈ ਹੁੰਦੀ ਆ ਤੇ ਉਹਦਾ ਜਦੋਂ ਉਬਲਣਾ ਕਿਸੇ ਤੌੜੀ 'ਚ ਉਬਾਲ ਆਉਂਦਾ ਨਾ, ਤੇ ਸਾਰੀ ਚੀਜ਼ ਇੱਕੇ ਦਮ ਤੌੜੀ 'ਚੋਂ ਬਾਹਰ ਨਹੀਂ ਆਉਂਦੀ ਹੁੰਦੀ। ਪਹਿਲਾਂ ਪਹਿਲੇ ਉਬਾਲ 'ਚ ਉਤਲਾ ਪਾਣੀ ਜਿਹਾ ਆਉਂਦਾ ਹੁੰਦਾ, ਫਿਰ ਹੌਲੀ ਹੌਲੀ ਜੇ ਉਹੀ ਅੱਗ ਓਨੀ ਬਲਦੀ ਰਵੇ, ਫਿਰ ਹੌਲੀ ਹੌਲੀ ਕਰਕੇ ਸਾਰਾ ਦੁੱਧ ਕਾੜ੍ਹਨੀ 'ਚੋਂ ਬਾਹਰ ਵੀ ਆ ਜਾਂਦਾ ਹੁੰਦਾ। ਸੋ ਜਿਹੜਾ ਅਨਮੋਲ ਗਗਨ ਮਾਨ ਹੋਰਾਂ ਦਾ ਅਸਤੀਫਾ ਜਦੋਂ ਉਹਨਾਂ ਨੇ ਦਿੱਤਾ, ਉਹਨਾਂ ਨੇ ਕਿਹਾ ਮੈਂ ਭਰੇ ਮਨ ਨਾਲ ਅਸਤੀਫਾ ਦਿੰਦੀ ਹਾਂ। ਤੇ ਭਰੇ ਮਨ ਨਾਲ ਦਾ ਮਤਲਬ ਕੀ ਹੈ?
ਦੁਖੀ ਹੋ ਕੇ। ਤੇ ਦੁਖੀ ਉਹ ਕਿਉਂ ਹੋਈ? ਵੇਖੋ, ਕੱਲ੍ਹ ਅਨਮੋਲ ਗਗਨ ਮਾਨ ਨੇ ਜੇ ਅਸਤੀਫਾ ਦਿੱਤਾ ਸੀ ਤਾਂ ਜੇ ਅਸਤੀਫਾ ਦੇਣਾ ਸੀ ਤਾਂ ਪੰਜਾਬ ਦੇ ਹਿੱਤ ਲਈ ਦੇਣਾ ਚਾਹੀਦਾ ਸੀ। ਮੈਨੂੰ ਲੱਗਦਾ ਹੈ ਅਨਮੋਲ ਗਗਨ ਮਾਨ ਇਸ ਕਰਕੇ ਨਹੀਂ ਦੁਖੀ ਵੀ ਜਿਹੜੇ ਵਾਅਦੇ ਪੰਜਾਬ ਦੇ ਲੋਕਾਂ ਨਾਲ ਕੀਤੇ ਗਏ ਸੀ ਉਹ ਪੂਰੇ ਨਹੀਂ ਹੋ ਰਹੇ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਕਿਉਂ ਨਹੀਂ ਦਿੱਤਾ, ਪੰਜਾਬ ਦੀ ਬੇਰੁਜ਼ਗਾਰੀ ਖਤਮ ਕਿਉਂ ਨਹੀਂ ਕੀਤੀ, ਪੰਜਾਬ ਦੇ ਵਿੱਚ ਜਿਹੜੀ ਮਜ਼ਦੂਰਾਂ ਦੀ ਹਾਲਤ ਉੱਪਰ ਚੁੱਕਣੀ ਸੀ ਉਹ ਚੁੱਕੀ ਕਿਉਂ ਨਹੀਂ, ਜਿਹੜਾ ਕਿਸਾਨਾਂ ਨੂੰ ਪੰਜ ਮਿੰਟ 'ਚ ਐਮਐਸਪੀ ਦੇਣੀ ਸੀ ਉਹ ਦਿੱਤੀ ਕਿਉਂ ਨਹੀਂ। ਇਹ ਮੁੱਦਿਆਂ ਤੇ ਅਸਤੀਫਾ ਨਹੀਂ ਦਿੱਤਾ ਅਨਮੋਲ ਗਗਨ। ਅਨਮੋਲ ਗਗਨ ਮਾਨ ਨੇ ਅਸਤੀਫਾ ਆਪਣੇ ਕੋਈ ਅਹੁਦਿਆਂ ਦੇ ਜਾਂ ਆਪਣੇ ਨਿੱਜੀ ਜੋ ਪਾਰਟੀ ਨਾਲ ਪ੍ਰੋਬਲਮ ਆਈਆਂ ਉਹਦੇ ਕਰਕੇ ਦਿੱਤਾ ਹੋਣਾ। ਗੱਲਾਂ ਪੰਜਾਬ ਦੀਆਂ ਕਰਦੇ ਆ ਸਾਰੇ ਰਾਜਨੇਤਾ। ਜਦੋਂ ਵੀ ਕੋਈ ਰਾਜਨੇਤਾ ਪਾਰਟੀ ਛੱਡਦਾ ਜਾਂ ਅਸਤੀਫੇ ਦਿੰਦਾ, ਉਹ ਲੋਕਾਂ ਦੀਆਂ ਮੰਗਾਂ ਕਰਕੇ ਨਹੀਂ, ਉਦੋਂ ਦਿੰਦਾ ਜਦੋਂ ਆਪਦੇ ਨਾਲ ਕੋਈ ਪ੍ਰੋਬਲਮ ਆ ਜੀ ਤੇ ਆਪਦੇ ਕਿਸੇ ਅਹੁਦੇ, ਆਪਦੀ ਕਿਸੇ ਚੌਧਰ ਜਾਂ ਆਪਦੇ ਨਿੱਜੀ ਘਾਟਾ ਕੋਈ ਪੈ ਰਿਹਾ ਹੋਵੇ, ਉਦੋਂ ਅਸਤੀਫਾ ਦਿੱਤਾ ਜਾਂਦਾ। ਗੱਲਾਂ ਪੰਜਾਬ ਤੇ ਲੋਕਾਂ ਦੀਆਂ ਕਰਕੇ ਇਹ ਸੱਤਾ 'ਚ ਆਉਂਦੇ ਨੇ ਤੇ ਜਿੱਤਦੇ ਨੇ। ਤੁਸੀਂ ਕੋਈ ਰਾਜਨੇਤਾ ਵੇਖਿਆ ਜਿਹਨੇ ਇਸ ਕਰਕੇ ਅਸਤੀਫਾ ਦਿੱਤਾ ਹੋਵੇ ਵੀ ਪੰਜਾਬ ਦੇ ਲੋਕਾਂ ਦੇ ਨਾਲ ਆਹ ਵਾਅਦੇ ਕੀਤੇ ਸੀ ਤੇ ਆਹ ਪੂਰੇ ਨਹੀਂ ਕੀਤੇ ਤੇ ਮੈਂ ਇਸ ਕਰਕੇ ਪਾਰਟੀ 'ਚੋਂ ਪਾਸੇ ਜਾ ਰਿਹਾ? ਤੇ ਉਹ ਰਾਜਨੇਤਾ ਉਹ ਹੋਵੇ ਜਿਹਨੂੰ ਬਹੁਤ ਵੱਡੇ ਅਹੁਦਿਆਂ ਤੇ ਜਾਂ ਮੰਤਰੀ ਦੇ ਅਹੁਦਿਆਂ ਤੇ ਲਾਇਆ ਗਿਆ ਹੋਵੇ। ਗੱਲਾਂ ਭਾਵੇਂ ਕਈਆਂ ਨੇ ਇਸ ਤਰ੍ਹਾਂ ਕੀਤੀਆਂ ਹੋਣ, ਪਰ ਅਸਲ ਕਾਰਨ ਆਪਦੇ ਅਹੁਦਿਆਂ ਨਾਲ ਜੁੜਿਆ ਹੁੰਦਾ। ਮਿੱਤਰੋ, ਇਸ ਦੇ ਟਾਈਮ ਦੀ ਜਿਹੜੀ ਰਾਜਨੀਤੀ ਹੈ ਇਸ ਦੌਰ ਦੀ, ਉਹਨੂੰ ਸਮਝਣਾ ਤੇ ਪਛਾਣਨਾ ਬਹੁਤ ਜ਼ਰੂਰੀ ਹੈ। ਇਹ ਮੌਕਾ ਪ੍ਰਸਤ ਰਾਜਨੀਤੀ ਹੈ ਤੇ ਇਹਦੇ ਵਿੱਚ ਇਹੀਓ ਕੁਛ ਹੀ ਚੱਲਣਾ। ਦੇਖੋ, ਅਨਮੋਲ ਗਗਨ ਦੇ ਅਸਤੀਫੇ ਨੇ ਕਈ ਗੱਲਾਂ ਜਿਹੜੀਆਂ ਨੇ ਉਹ ਫਿਰ ਚਰਚਾ 'ਚ ਲਿਆਂਦੀਆਂ। ਜਦੋਂ ਅਨਮੋਲ ਗਗਨ ਮਾਨ ਨੇ ਚੁਟਕੀ ਮਾਰ ਕੇ ਕਿਹਾ ਸੀ ਇਦਾਂ, ਜਦੋਂ ਕਾਂਗਰਸ ਦਾ ਰਾਜ ਸੀ, ਗੱਲ ਦੋ ਹਜ਼ਾਰ ਇੱਕੀ ਦੀ ਹੈ, ਅਜੇ ਵੋਟਾਂ ਪੈਣੀਆਂ ਸੀ, ਤਾਂ ਅਨਮੋਲ ਗਗਨ ਮਾਨ ਨੇ ਕਿਹਾ ਸੀ ਨਾ ਕਿ ਮੈਨੂੰ ਕੇਜਰੀਵਾਲ ਨੇ ਕਹਿ ਕੇ ਭੇਜਿਆ ਵੀ ਪੰਜਾਬ ਦੇ ਲੋਕਾਂ ਨੂੰ ਕਹੋ ਵੀ ਇਹ ਜਿਹੜੀ ਪਹਿਲਾਂ ਚੱਲਦੀ ਸਰਕਾਰ ਹੈ ਇਹ ਛੱਡ ਕੇ ਪਾਸੇ ਹੋਣ, ਅਸੀਂ ਪੰਜ ਮਿੰਟ 'ਚ ਐਮਐਸਪੀ ਦੇਵਾਂਗੇ, ਸਾਰੀਆਂ ਫਸਲਾਂ ਤੇ ਪੰਜ ਮਿੰਟ 'ਚ ਐਮਐਸਪੀ ਦੇਵਾਂਗੇ। ਕੇਜਰੀਵਾਲ ਨੇ ਕਹਿ ਕੇ ਭੇਜਿਆ। ਹੁਣ ਸਵਾਲ ਇਹ ਆ ਵੀ ਉਦੋਂ ਬਾਅਦ ਪੰਜ ਮਿੰਟ, ਪੰਜਾਹ ਮਿੰਟ, ਪੰਜ ਸੌ ਮਿੰਟ, ਪੰਜ ਹਜ਼ਾਰ ਮਿੰਟ, ਪਤਾ ਨਹੀਂ ਕਿੰਨੇ ਕੁ ਮਿੰਟ ਲੰਘ ਗਏ, ਅਜੇ ਤੱਕ ਤਾਂ ਪੰਜ ਸਾਰੀਆਂ ਫਸਲਾਂ ਤਾਂ ਛੱਡੋ, ਆਹ ਦੋ ਤਿੰਨ ਫਸਲਾਂ ਜਿਹੜੀਆਂ ਇਹਨਾਂ ਨੇ ਕਿਹਾ ਸੀ ਐਮਐਸਪੀ ਦੇਵਾਂਗੇ ਉਹਨਾਂ ਤੇ ਵੀ ਉਹ ਵਿਕੀਆਂ ਨਹੀਂ, ਜਲੂਸ ਨਿਕਲ ਗਿਆ ਐਮਐਸਪੀ ਪਾਲਿਸੀ ਦਾ। ਹੁਣ ਵੇਖੋ, ਇੱਕ ਗੱਲ ਹੈ, ਅਨਮੋਲ ਗਗਨ ਮਾਨ ਭੈਣ ਕੇਜਰੀਵਾਲ ਜੀ ਦੀ ਮੰਨਦੀ ਬਹੁਤ ਹੈ। ਜੇ ਤਾਂ ਉਦੋਂ ਉਹਨੇ ਕਹਿਤਾ ਵੀ ਪੰਜ ਮਿੰਟਾਂ 'ਚ ਐਮਐਸਪੀ ਦਾ ਐਲਾਨ ਕਰਦੇ ਜਾ ਕੇ, ਤੇ ਅਨਮੋਲ ਗਗਨ ਮਾਨ ਨੇ ਉਹ ਕਰਤਾ। ਤੇ ਅੱਜ ਉਹ ਕਹਿੰਦੀ ਪਈ ਹੈ ਵੀ ਕੇਜਰੀਵਾਲ ਸਾਹਿਬ ਨੇ ਕਿਹਾ ਅਸਤੀਫਾ ਵਾਪਸ ਲੈ ਲਓ, ਇਸ ਕਰਕੇ ਮੈਂ ਵਾਪਸ ਲੈ ਰਹੀ ਉਹਨਾਂ ਦੇ ਕਹਿਣ ਤੇ। ਇਹਦਾ ਮਤਲਬ ਵੀ ਤੁਸੀਂ ਕੇਜਰੀਵਾਲ ਸਾਹਿਬ ਦੀਆਂ ਗੱਲਾਂ ਨੂੰ ਫਿਰ ਅੱਖਾਂ ਬੰਦ ਕਰਕੇ ਮੰਨਦੇ ਹੋ।
ਵੇਖੋ, ਜਦੋਂ ਕੱਲ੍ਹ ਅਸਤੀਫਾ ਦਿੱਤਾ ਅਨਮੋਲ ਗਗਨ ਮਾਨ ਨੇ, ਉਦੋਂ ਤਿੰਨ ਦਿਨ ਪਹਿਲਾਂ ਫੋਟੋਆਂ ਆਈਆਂ, ਅਨਮੋਲ ਗਗਨ ਮਾਨ ਨੇ ਆਪਣੇ ਅਕਾਊਂਟ ਤੇ ਪਾਈਆਂ। ਤਿੰਨ ਦਿਨ ਪਹਿਲਾਂ ਅਨਮੋਲ ਗਗਨ ਮਾਨ ਕੇਜਰੀਵਾਲ ਨਾਲ ਦਿੱਲੀ ਮੀਟਿੰਗ ਕਰਕੇ ਆਈ, ਆਈ ਕਿ ਨਾ ਆਈ? ਤੇ ਫਿਰ ਜੇ ਕੇਜਰੀਵਾਲ ਦੀ ਮੰਨਣੀਆਂ ਸੀ ਤੇ ਫਿਰ ਕੇਜਰੀਵਾਲ ਤਾਂ ਤਿੰਨ ਦਿਨ ਪਹਿਲਾਂ ਉਹਨੇ ਗੱਲਾਂ ਕੀਤੀਆਂ ਹੀ ਹੋਣਗੀਆਂ। ਦੇਖੋ, ਸਿੱਧੀ ਤੇ ਸਾਫ਼ ਗੱਲ ਹੈ, ਅੱਜ ਇਹ ਜਿਹੜਾ U-TRAN ਮੈਂ ਕਹੂੰਗਾ ਇਹਨੂੰ, ਜਾਂ ਇਹ ਮੌਕਾ ਪ੍ਰਸਤੀ ਵਾਲੀ ਹੈ ਕੋਈ ਗੱਲ। ਕਈ ਸਿਆਣੇ ਕਹਿਣਗੇ, ਵੇਖੋ ਜੀ, ਘਰ ਦਾ ਜੀ ਕੋਈ ਰੁੱਸ ਜੇ, ਜੇ ਉਹ ਮੰਨ ਜੇ ਤੇ ਫਿਰ ਕੀ ਉਹ ਮੌਕਾ ਪ੍ਰਸਤੀ ਹੁੰਦੀ ਹੈ? ਔਰ ਨਹੀਂ ਹੈ, ਘਰ ਦੇ ਜੀਆਂ ਦੀ ਗੱਲ ਨੂੰ ਇਹ ਰਾਜਨੀਤੀਆਂ ਨਾਲ ਜੋੜਨਾ ਇਹ ਸਹੀ ਤੁਲਨਾ ਨਹੀਂ ਗੀ। ਇਹ ਜਿਹੜੀ ਜਿਹੜਾ ਰੂਲ ਆਫ ਕੰਪੈਰੀਜ਼ਨ ਹੈ, ਇਹ ਉਹਦੇ 'ਚ ਨਹੀਂ ਆਉਂਦਾ। ਇਹ ਤੁਲਨਾਤਮਕ ਅਧਿਐਨ ਇਹ ਇਹਨੂੰ ਰੱਦ ਕਰਦਾ ਹੈ। ਇੱਕੋ ਜਿਹੀਆਂ ਚੀਜ਼ਾਂ ਦੀ ਤੁਲਨਾ ਹੋਣੀ ਚਾਹੀਦੀ ਹੈ, ਪਰਿਵਾਰਾਂ ਦੀ ਪਰਿਵਾਰਾਂ ਨਾਲ, ਰਾਜਨੀਤੀਆਂ ਦੀ ਰਾਜਨੀਤੀਆਂ ਨਾਲ। ਸੋ ਸਵਾਲ ਇਹ ਆ, ਮੈਨੂੰ ਲੱਗਦਾ ਵੀ ਅਨਮੋਲ ਗਗਨ ਮਾਨ ਭੈਣ ਜੀ ਦਾ ਜਿਹੜਾ ਰੌਲਾ ਉਹ ਉਦੋਂ ਦਾ ਦਿਮਾਗ 'ਚ ਖੌਰੂ ਪਾ ਰਿਹਾ ਜਦੋਂ ਦਾ ਉਹਨਾਂ ਨੂੰ ਮੰਤਰੀ ਦੇ ਅਹੁਦੇ ਤੋਂ ਹਟਾਇਆ। ਮੈਨੂੰ ਲੱਗਦਾ ਕਿ ਅੰਦਰ ਜਿਹੜਾ ਉਹ ਰਿੱਝਣਾ ਰਿੱਝ ਰਿਹਾ ਸੀ, ਹੁਣ ਜਦੋਂ ਪਤਾ ਲੱਗਿਆ ਵੀ ਰਣਜੀਤ ਗਿੱਲ ਜਿਹੜੇ ਅਕਾਲੀ ਦਲ ਦੇ ਆਗੂ ਸੀ ਖਰੜ ਤੋਂ, ਉਹਨਾਂ ਨੇ ਅਕਾਲੀ ਦਲ ਵੱਲੋਂ ਉੱਥੋਂ ਦੋ ਤਿੰਨ ਵਾਰ ਚੋਣ ਵੀ ਲੜੀ ਤੇ ਅਨਮੋਲ ਗਗਨ ਮਾਨ ਨੇ ਉਸੇ ਹੀ ਰਣਜੀਤ ਗਿੱਲ ਨੂੰ ਹਰਾਇਆ ਸੀ ਅਕਾਲੀ ਦਲ ਦੇ ਉਮੀਦਵਾਰ ਵਜੋਂ। ਤੇ ਹੁਣ ਕਹਿੰਦੇ ਆ ਵੀ ਉਹਦੀ ਸੁਲ੍ਹਾ ਸਫਾਈ ਆਮ ਆਦਮੀ ਪਾਰਟੀ ਨਾਲ ਹੋ ਗਈ ਆ। ਰਣਜੀਤ ਗਿੱਲ ਨੇ ਪਰਸੋਂ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਤੇ ਕੱਲ੍ਹ ਅਨਮੋਲ ਗਗਨ ਮਾਨ ਨੇ ਆਪਣੇ ਸਾਰੇ ਅਹੁਦਿਆਂ ਤੋਂ, ਆਮ ਆਦਮੀ ਪਾਰਟੀ ਤੋਂ ਅਸਤੀਫਾ ਦਿੱਤਾ ਹੈ। ਇਹਦਾ ਤਾਲਮੇਲ ਜੋੜ ਮੇਲ ਬਣਦਾ ਹੈ। ਕਿਉਂ? ਕਿਉਂਕਿ ਜਿਵੇਂ ਗਿੱਦੜਬਾਹਾ ਤੋਂ ਅਕਾਲੀ ਦਲ ਦਾ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਨੇ ਸ਼ਾਮਲ ਕਰਾ ਲਿਆ ਸੀ ਤੇ ਉੱਥੋਂ ਵਾਲੇ ਜਿਹੜੇ ਸਥਾਨਕ ਆਗੂ ਸੀ ਉਹ ਚੀਕਦੇ ਰਹਿ ਗਏ। ਇਸੇ ਤਰ੍ਹਾਂ ਕਿੰਨੀਆਂ ਥਾਵਾਂ ਤੇ ਹੋਰ ਹੋਇਆ। ਆਮ ਆਦਮੀ ਪਾਰਟੀ ਵੀ ਹੁਣ ਕੋਈ ਆਮ ਆਦਮੀ ਪਾਰਟੀ ਨਹੀਂ ਗੀ, ਖਾਸ ਆਦਮੀ ਪਾਰਟੀ ਹੈ। ਆਮ ਆਦਮੀ ਪਾਰਟੀ ਨੂੰ ਮਾਲਦਾਰ, ਪੈਸੇ ਧੇਲੇ, ਧਨ ਵਾਲਾ ਕੋਈ ਬੰਦਾ ਮਿਲੇ ਸਹੀ, ਫਿਰ ਉਹ ਆਪਦੇ ਪੰਦਰਾਂ ਸਾਲ ਜਿਨ੍ਹਾਂ ਨੇ ਕੁੱਟ ਖਾਧੀ ਪਾਰਟੀ ਲਈ, ਉਹਨਾਂ ਨੂੰ ਐਂ ਹੀ ਪਾਸੇ ਧੱਕ ਦਿੰਦੀ ਜਿਵੇਂ ਕਿਰਾਇਆ ਮਾਰੀਦਾ, ਤੇ ਉਹਨੂੰ ਲਿਆ ਕੇ ਬਿਠਾ ਦਿੰਦੀ ਹੈ। ਇਵੇਂ ਹੀ ਇੱਥੇ ਜਦੋਂ ਚੋਣ ਲੜਾਈ ਆ, ਜਿਮਨੀ ਚੋਣ ਲੁਧਿਆਣੇ 'ਚ, ਕਿੰਨੇ ਲੁਧਿਆਣੇ ਦੇ ਸਥਾਨਕ ਆਗੂ ਸੀ ਜਿਹੜੇ ਚੋਣ ਲੜਨ ਦੇ ਇੱਛੁਕ ਸੀ, ਪਰ ਸੰਜੀਵ ਅਰੋੜਾ ਜਿਹੜਾ ਕਰੋੜਪਤੀ ਬੰਦਾ ਸੀ, ਉਹਨੂੰ ਰਾਜ ਸਭਾ ਦੀ ਮੈਂਬਰੀ ਛੁਡਾ ਕੇ ਚੋਣ ਲੜਾਈ। ਉਸੇ ਤਰ੍ਹਾਂ ਹੁਣ ਅਨਮੋਲ ਗਗਨ ਮਾਨ ਦੇ ਹਲਕੇ 'ਚ ਵੀ ਹੋ ਰਿਹਾ ਹੋਊਗਾ।
ਇਸੇ ਕਰਕੇ ਉਹਨੇ ਅਸਤੀਫਾ ਦਿੱਤਾ ਹੋਊਗਾ। ਹੁਣ ਸੈਟਿੰਗ ਹੋ ਗਈ ਹੋਊਗੀ, ਕਿਉਂਕਿ ਹੁਣ ਜਦੋਂ ਅਮਨ ਅਰੋੜਾ ਸਾਹਿਬ ਘਰ ਗਏ ਨੇ, ਪਹਿਲਾਂ ਤਾਂ ਮੈਂ ਬੜਾ ਹਾਸਾ ਮੈਨੂੰ ਆਇਆ ਜਦੋਂ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ। ਉਦੋਂ ਪਹਿਲਾਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੱਤਰਕਾਰਾਂ ਨੇ ਪੁੱਛਿਆ ਵੀ ਆ ਅਨਮੋਲ ਗਗਨ ਮਾਨ ਨੇ ਅਸਤੀਫਾ ਦੇ ਦਿੱਤਾ, ਕੀ ਕਹੋਗੇ? ਕਹਿੰਦੇ ਮੈਨੂੰ ਤਾਂ ਚੱਜ ਨਾਲ ਪਤਾ ਨਹੀਂਗਾ, ਮੈਨੂੰ ਤਾਂ ਮਾੜਾ ਜਿਹਾ ਪਤਾ ਲੱਗਾ ਤੇ ਕੋਈ ਨਹੀਂ, ਕਰਦੇ ਆ ਗੱਲ। ਇਹੋ ਸਵਾਲ ਜਦੋਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੂੰ ਪੁੱਛਿਆ ਗਿਆ, ਉਹ ਕਹਿੰਦੇ ਹਾਂ ਮੈਨੂੰ ਤਾਂ ਅਜੇ ਪਤਾ ਨਹੀਂ ਚੰਗੀ ਤਰ੍ਹਾਂ ਲੱਗਾ, ਮਾੜਾ ਜਿਹਾ ਉੜਦੀ ਉੜਦੀ ਗੱਲ ਜੀ ਸੁਣੀ ਆ ਤੇ ਕੋਈ ਨਹੀਂ ਕਰਦੇ ਆ ਪਤਾ, ਪਤਾ ਕਰਦੇ ਆ, ਤੁਸੀਂ ਆਪ ਉਹਨਾਂ ਨੂੰ ਪੁੱਛ ਲਓ। ਫਿਰ ਅਮਨ ਅਰੋੜਾ ਜਿਹੜੇ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਪੁੱਛਿਆ ਗਿਆ, ਉਹ ਵੀ ਬਈ ਇਹੋ ਹੀ ਵੀ ਮੈਨੂੰ ਵੀ ਪਤਾ ਤਾਂ ਲੱਗਾ ਹੈ ਤੇ ਕੋਈ ਨਹੀਂ ਕਰਾਂਗੇ ਗੱਲ, ਪਤਾ ਲੱਗਾ ਮੈਨੂੰ। ਅੱਛਾ, ਤੁਹਾਡੇ ਯਕੀਨ 'ਚ ਇਹ ਗੱਲ ਆਉਂਦੀ ਹੈ ਵੀ ਇਹਨਾਂ ਵੱਡੇ ਨੇਤਾਵਾਂ ਨੂੰ ਸਾਰਿਆਂ ਨੂੰ, ਸਾਰੇ ਪੰਜਾਬ ਨੂੰ ਤਾਂ ਪਤਾ ਲੱਗ ਗਿਆ ਸੀ ਤੇ ਇਹਨਾਂ ਸਿਆਣਿਆਂ ਨੂੰ ਪਤਾ ਹੀ ਨਹੀਂ ਸੀ ਲੱਗਾ ਵੀ ਅਨਮੋਲ ਗਗਨ ਮਾਨ ਅਸਤੀਫਾ ਦੇ ਗਈ ਹੈ? ਜਦ ਦੇਖੋ ਸਭ ਪਤਾ ਸੀ, ਪਤਾ ਸਾਰਾ ਸੀਗਾ। ਉਹ ਹੁਣ ਜਦੋਂ ਰੌਲਾ ਵੱਡਾ ਪੈ ਗਿਆ ਤੇ ਮੀਡੀਆ ਨੇ ਪੁੱਛਣਾ ਸ਼ੁਰੂ ਕਰਤਾ, ਤਾਂ ਫਿਰ ਉਹਦੇ ਕੋਲ ਗਏ ਤੇ ਫਿਰ ਜਦੋਂ ਜਾ ਕੇ ਤੇ ਅਨਮੋਲ ਗਗਨ ਮਾਨ ਦੇ ਨਾਲ ਕੋਈ ਅਹੁਦਿਆਂ ਦੀ ਸੈਟਿੰਗ ਹੋਈ ਹੋਊਗੀ, ਇਹ ਪੱਕੀ ਗਰੰਟੀ ਹੈ। ਉਹਨੂੰ ਆਉਣ ਵਾਲੇ ਦਿਨਾਂ 'ਚ, ਮਹੀਨੇ ਡੇਢ ਦੋ ਮਹੀਨਿਆਂ 'ਚ ਕੋਈ ਨਾ ਕੋਈ ਅਹੁਦਾ ਦਿੱਤਾ ਜਾ ਸਕਦਾ। ਮੈਨੂੰ ਇਹ ਪੱਕਾ ਜਾਪਦਾ। ਇਹੀ ਸੈਟਿੰਗ ਹੁੰਦੀ ਹੁੰਦੀ ਆ ਸਾਰੀਆਂ ਪਾਰਟੀਆਂ 'ਚ। ਇਹ ਜਿਹੜੀਆਂ ਗੱਲਾਂ ਨੇ ਨਾ, ਅਸੀਂ ਸੇਵਾ ਕਰਨ ਆਏ ਆ, ਲੋਕ ਸੇਵਾ, ਇਹ ਭਾਈ ਸੇਵਾ ਨਹੀਂ, ਮੇਵਾ ਖਾਣਾ ਹੁੰਦਾ। ਗੱਲ ਮੈਂ ਕੱਲੀ ਅਨਮੋਲ ਗਗਨ ਮਾਨ ਦੀ ਨਹੀਂ ਕਰਦਾ, ਮੈਂ ਤਾਂ ਸਮੁੱਚੀ ਰਾਜਨੀਤੀ ਆ ਇਸ ਦੌਰ ਦੀ, ਉਹਦੀ ਗੱਲ ਕਰ ਰਿਹਾ। ਮਿੱਤਰ ਪਿਆਰਿਓ, ਤੁਸੀਂ ਮੇਰੇ ਨਾਲੋਂ ਸਿਆਣੇ ਹੋ, ਸਮਝਦਾਰ ਹੋ। ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।